ਤੁਸੀਂ ਦੇਖ ਰਹੇ ਹੋ AARVEE TV PUNJABI ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸਕਾਟਲੈਂਡ ਦੇ ਇੱਕ ਬਹੁਤ ਹੀ ਨਜ਼ਾਰੇ ਵਾਲੀ ਜਗ੍ਹਾ ਦੇ ਉੱਤੇ, ਜਿੱਥੇ ਕਿ ਕੁਦਰਤ ਦੇ ਤੁਹਾਨੂੰ ਨਜ਼ਾਰੇ ਬਹੁਤ ਹੀ ਵਧੀਆ ਨਜ਼ਰ ਆਉਣਗੇ। ਤੁਸੀਂ ਦੇਖ ਪਾ ਰਹੇ ਹੋ ਕਿ ਸਕਾਟਲੈਂਡ ਦੀਆਂ ਸੜਕਾਂ ਕਿੰਨੀਆਂ ਸਾਫ਼ ਸੁਥਰੀਆਂ ਨੇ ਔਰ ਆਸਮਾਨ ਕਿੰਨਾ ਸਾਫ਼ ਹੈ। ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਨਜ਼ਰ ਆ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਕਿ ਇੱਥੇ ਦੇਖਣ ਨੂੰ ਮਿਲ ਰਹੀ ਹੈ ਕਿ ਜਿਹੜਾ ਟਰਾਂਸਪੋਰਟ ਹੈ, ਗੱਡੀਆਂ ਚਲਾਉਣ ਦਾ ਜਿਹੜਾ ਡਿਸਿਪਲਿਨ ਹੈ, ਉਹ ਇੱਕੋ ਹੀ ਲੇਨ ਦੇ ਵਿੱਚ ਚਲਾਉਣਾ। ਆਹ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਸਾਰੇ ਪਾਸੇ ਹਰਿਆਲੀ ਹਰਿਆਲੀ ਹੈ ਔਰ ਦੂਰ ਤੱਕ ਦੇਖੋ ਪਹਾੜ ਨਜ਼ਰ ਆ ਰਹੇ ਨੇ। ਪਹਾੜਾਂ ਦੇ ਉੱਤੇ ਪਈ ਹੋਈ ਜਿਹੜੀ ਬਰਫ਼ ਹੈ ਉਹ ਨਜ਼ਰ ਆ ਰਹੀ ਹੈ। ਸੜਕਾਂ 'ਤੇ ਦੇਖਣ ਨੂੰ ਨਜ਼ਾਰਾ ਬਹੁਤ ਹੀ ਵਧੀਆ ਹੈ ਕਿ ਬੜੇ ਡਿਸਿਪਲਿਨ ਤਰੀਕੇ ਦੇ ਨਾਲ, ਕੋਈ ਓਵਰਟੇਕ ਨਹੀਂ, ਇੱਕੋ ਸਪੀਡ ਦੇ ਵਿੱਚ ਸਾਰੇ ਚੱਲ ਰਹੇ ਨੇ। ਬੜਾ ਹੀ ਦਿਲ ਨੂੰ ਮੋਹ ਲੈਣ ਵਾਲਾ ਨਜ਼ਾਰਾ ਹੈ। ਇਹ ਹੈ ਪੁਲ ਜਿਹੜਾ ਕਿ ਬਹੁਤ ਲੰਬਾ ਹੈ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਦੀ ਉਸਾਰੀ ਕੀਤੀ ਹੋਈ ਹੈ। ਔਰ ਇਹ ਪੁਲ ਦੇ ਉੱਤੋਂ ਅਸੀਂ ਲੰਘ ਰਹੇ ਹਾਂ। ਆਸਮਾਨ ਤੁਸੀਂ ਦੇਖ ਪਾ ਰਹੇ ਹੋ ਕਿੰਨਾ ਸਾਫ਼ ਹੈ, ਕੋਈ ਪੋਲਿਊਸ਼ਨ ਨਹੀਂ ਹੈ, ਪੋਲਿਊਸ਼ਨ ਜ਼ੀਰੋ ਹੈ ਇੱਥੇ। ਸੜਕਾਂ ਸਾਫ਼ ਸੁਥਰੀਆਂ ਨੇ, ਕੋਈ ਟੋਇਆ ਟਿੱਬਾ ਨਹੀਂ ਹੈ ਸੜਕਾਂ ਦੇ ਉੱਤੇ। ਬਿਲਕੁਲ ਡਿਸਿਪਲਿਨ ਤਰੀਕੇ ਦੇ ਨਾਲ ਇੱਕ ਦੇ ਪਿੱਛੇ ਇੱਕ ਗੱਡੀ ਜਿਹੜੀ ਆ ਉਹ ਚੱਲ ਰਹੀ ਹੈ, ਕੋਈ ਓਵਰਟੇਕ ਨਹੀਂ ਹੈ। ਇੱਕੋ ਹੀ ਸਪੀਡ ਦੇ ਉੱਤੇ ਸਾਰੀਆਂ ਗੱਡੀਆਂ ਬੜੇ ਨਜ਼ਾਰੇ ਦੇ ਨਾਲ ਚੱਲ ਰਹੀਆਂ ਨੇ। ਹਰ ਜਗ੍ਹਾ ਦੇ ਉੱਤੇ ਬੜੇ ਬੋਰਡ ਵਧੀਆ ਤਰੀਕੇ ਦੇ ਨਾਲ ਲੱਗੇ ਹੋਏ ਨੇ। ਤੁਸੀਂ ਦੇਖ ਪਾ ਰਹੇ ਹੋ ਹਰ ਪਾਸੇ ਬੋਰਡ ਵਧੀਆ ਤਰੀਕੇ ਦੇ ਨਾਲ ਡਿਸਿਪਲਿਨਡ ਵੇ ਦੇ ਨਾਲ ਗੱਡੀਆਂ ਜਿਹੜੀਆਂ ਉਹ ਚੱਲ ਰਹੀਆਂ ਔਰ ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਹੈ। ਤੁਸੀਂ ਦੂਰ ਦੂਰ ਤੱਕ ਦੇਖ ਪਾ ਰਹੇ ਹੋ ਕਿ ਪਹਾੜ ਹੀ ਪਹਾੜ ਨੇ, ਹਰਿਆਲੀ ਹੀ ਹਰਿਆਲੀ ਨਜ਼ਰ ਆ ਰਹੀ ਹੈ ਤੁਹਾਨੂੰ ਸਾਰੇ ਪਾਸੇ। ਆਸਮਾਨ ਬਹੁਤ ਹੀ ਵਧੀਆ ਦਿਖ ਰਿਹਾ ਇੱਥੋਂ। ਕਿਸੇ ਦੇ ਤੁਸੀਂ ਦੇਖ ਪਾ ਰਹੇ ਹੋ ਕਿ ਕਿਸੇ ਤਰੀਕੇ ਦਾ ਕੋਈ ਵੀ ਪੋਲਿਊਸ਼ਨ ਜਿਹੜਾ ਹੈ ਉਹ ਆਸਮਾਨ ਦੇ ਵਿੱਚ ਨਜ਼ਰ ਨਹੀਂ ਆ ਰਿਹਾ, ਬਿਲਕੁਲ ਸਾਫ਼ ਬੱਦਲ ਨਜ਼ਰ ਆ ਰਹੇ ਨੇ। ਆ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਜਿਹੜੇ ਦਰਖਤ ਨੇ ਸੜਕਾਂ ਦੇ ਆਲੇ ਦੁਆਲੇ ਲੱਗੇ ਹੋਏ ਨੇ, ਬਹੁਤ ਹੀ ਵਧੀਆ ਲੱਗਦੇ ਨੇ। ਨਜ਼ਾਰਾ ਇੰਨਾ ਸਾਫ਼ ਸੁਥਰਾ ਹੈ। ਠੰਡ ਦੀ ਅਗਰ ਗੱਲ ਕਰਾਂ ਤਾਂ ਠੰਡ ਵੀ ਕਾਫੀ ਹੋ ਚੁੱਕੀ ਹੈ ਇੱਥੇ ਅੱਜ।
ਤੁਸੀਂ ਆਹ ਦੇਖ ਰਹੇ ਹੋ ਕਿ ਪਹਾੜ ਹੈ, ਬਿਲਕੁਲ ਅਸੀਂ ਪਹਾੜਾਂ ਦੇ ਵਿੱਚ ਘੁੰਮ ਰਹੇ ਹਾਂ ਇਸ ਵੇਲੇ। ਪਹਾੜ ਬਹੁਤ ਹੀ ਵਧੀਆ ਔਰ ਸਾਫ਼ ਸੁਥਰੇ ਪਹਾੜ ਨੇ। ਔਰ ਇੱਥੇ ਸਭ ਤੋਂ ਵਧੀਆ ਗੱਲ ਇਹ ਨਜ਼ਰ ਆਈ ਕਿ ਪਹਾੜਾਂ ਦੇ ਜਿਹੜੀ ਲੈਂਡ ਸਲਾਈਡਿੰਗ ਹੁੰਦੀ ਹੈ, ਉਹਨਾਂ ਨੂੰ ਪਹਾੜਾਂ ਨੂੰ ਢੱਕਿਆ ਗਿਆ ਹੈ ਜਾਲੀਆਂ ਦੇ ਨਾਲ, ਤਾਂ ਕਿ ਪਹਾੜ ਜਿਹੜੇ ਆ ਉਹ ਸੜਕਾਂ 'ਤੇ ਨਾ ਡਿੱਗ ਪਾਉਣ। ਦੇਖੋ ਕਿੰਨਾ ਵਧੀਆ ਪਹਾੜ ਹੈ, ਸੜਕਾਂ ਬਹੁਤ ਹੀ ਮਨ ਨੂੰ ਮੋਹ ਲੈਣ ਵਾਲੀਆਂ ਸੜਕਾਂ ਨੇ ਇੱਥੇ। ਇਹ ਕੁਦਰਤ ਦਾ ਨਜ਼ਾਰਾ ਹੈ, ਜਿਹੜੇ ਬੱਦਲ ਨੇ ਪਹਾੜਾਂ ਦੇ ਵਿੱਚੋਂ ਦੀ ਨਿਕਲ ਰਹੇ ਨੇ। ਸੜਕ ਦੇ ਆਲੇ ਦੁਆਲੇ ਦੋਨੇ ਪਾਸੇ ਪਹਾੜ ਹੀ ਪਹਾੜ ਨੇ। ਦੁਪਹਿਰ ਦੇ ਦੋ ਵਜੇ ਦਾ ਟਾਈਮ ਜਿਹੜਾ ਹੈ ਉਹ ਹੋ ਚੁੱਕਾ ਹੈ ਇੱਥੇ। ਦੇਖੋ ਕਿੰਨਾ ਵਧੀਆ ਦਿਲ ਨੂੰ ਮੋਹ ਲੈਣ ਵਾਲਾ ਨਜ਼ਾਰਾ ਜਿਹੜਾ ਹੈ ਉੱਥੇ ਦਿਸ ਰਿਹਾ। ਇਹ ਪਹਾੜਾਂ ਦਾ ਉੱਪਰਲਾ ਹਿੱਸਾ ਹੈ ਜਿੱਥੇ ਕਿ ਬਰਫ਼ ਪਈ ਹੋਈ ਹੈ ਇਸ ਵੇਲੇ, ਬਰਫ਼ ਕਾਫੀ ਪੈ ਚੁੱਕੀ ਹੈ। ਤੇ ਆਹ ਤੁਹਾਨੂੰ ਦੇਖਦੇ ਆ, ਇਹ ਇੱਕ ਕੈਫੇ ਹੈ ਜਿੱਥੇ ਕਿ ਕੌਫੀ, ਚਾਹ ਸਾਰਾ ਕੁਝ ਖਾਣ ਨੂੰ ਮਿਲਦਾ ਔਰ ਨਾਲ ਹੀ ਬਿਲਕੁਲ ਉਹਦੇ ਇੱਕ ਝੀਲ ਹੈ। ਝੀਲ ਦੇ ਵਿੱਚ ਬੋਟ ਜਿਹੜੀਆਂ ਨੇ ਉਹ ਖੜ੍ਹੀਆਂ ਨੇ। ਇੱਥੋਂ ਤੁਸੀਂ ਬੋਟ ਲੈ ਕੇ ਇੱਥੇ ਪਾਣੀ ਦੇ ਵਿੱਚ ਇੰਜੋਏ ਕਰ ਸਕਦੇ ਆ, ਆਨੰਦ ਮਾਣ ਸਕਦੇ ਆ। ਇਸ ਵੇਲੇ ਇੱਥੇ ਪੰਜ ਬੋਟਸ ਖੜ੍ਹੀਆਂ ਨੇ, ਇਹ ਸਾਰੇ ਪਾਸੇ ਹੀ ਹੈ। ਔਰ ਇਹਦੇ ਬਿਲਕੁਲ ਨਾਲ ਜਿਹੜਾ ਹੈਗਾ ਇਹ ਐਮ ਓ ਡੀ ਹੈ, ਮਿਨਿਸਟਰੀ ਆਫ ਡਿਫੈਂਸ ਹੈ, ਜਿੱਥੇ ਕਿ ਜਹਾਜ਼ ਵਗੈਰਾ ਰੁਕਦੇ ਨੇ। ਪਾਣੀ ਦੀ ਅਗਰ ਗੱਲ ਕਰੀਏ ਤਾਂ ਪਾਣੀ ਵੀ ਬਹੁਤ ਸਾਫ਼ ਸੁਥਰਾ ਹੈ, ਨਜ਼ਾਰਾ ਬਹੁਤ ਵਧੀਆ ਹੈ। ਬਿਲਕੁਲ ਪਹਾੜਾਂ ਦੇ ਵਿੱਚ ਕਾਫੀ ਹਾਈਟ ਦੇ ਉੱਤੇ ਜਾ ਕੇ ਇਹ ਜਗ੍ਹਾ ਬਣੀ ਹੋਈ ਹੈ। ਕਾਰਾਂ ਦੀ ਪਾਰਕਿੰਗ ਦੀ ਜਗ੍ਹਾ ਅਲੱਗ ਹੈ। ਸੜਕਾਂ ਇੰਨੇ ਉਜਾੜ ਦੇ ਵਿੱਚ ਵੀ ਸੜਕਾਂ ਜਿਹੜੀਆਂ ਹੈ ਉਹ ਬਿਹਤਰੀਨ ਤਰੀਕੇ ਦੇ ਨਾਲ ਬਣਾਈਆਂ ਹੋਈਆਂ ਨੇ। ਇਹ ਹੈ ਕੈਫੇ ਜੀ ਇੱਥੇ ਦਾ। ਇਹ ਕੈਫੇ ਦੇ ਅੰਦਰ ਪੂਰਾ ਹੀਟਰ ਲੱਗਾ ਹੋਇਆ ਜੀ। ਤੁਹਾਡੇ ਸਾਰੇ ਦਿਨ ਦੀ ਥਕਾਵਟ ਜਿਹੜੀ ਆ ਉਹ ਇੱਥੇ ਉਤਰ ਜਾਂਦੀ ਆ ਕੇ ਪਾਣੀ ਦੇ ਵਿੱਚ ਜਾ ਕੇ, ਪਾਣੀ ਨੂੰ ਦੇਖ ਕੇ। ਨਜ਼ਾਰਾ ਜਿਹੜਾ ਆ ਬਹੁਤ ਹੀ ਵਧੀਆ ਹੈ, ਬਹੁਤ ਹੀ ਦਿਲ ਨੂੰ ਮੋਹਣ ਵਾਲਾ।
ਪਾਣੀ ਦੇ ਵਿੱਚ ਪੁਆਇੰਟ ਬਣਾਏ ਹੋਏ ਨੇ। ਇਹ ਕਿਸ਼ਤੀ ਹੈ ਜਿਹੜੀ ਕਿ ਪਾਣੀ ਦੇ ਵਿੱਚ ਚੱਲ ਰਹੀ ਹੈ। ਬਹੁਤ ਹੀ ਵਧੀਆ, ਬਹੁਤ ਹੀ ਨਜ਼ਾਰੇ ਵਾਲੀ ਜਗ੍ਹਾ ਹੈ। ਕੁਦਰਤ ਦਾ ਅਗਰ ਕਰਿਸ਼ਮਾ ਦੇਖਣਾ ਹੋਵੇ ਤੇ ਇਹ ਸਕਾਟਲੈਂਡ ਦਾ ਸਭ ਤੋਂ ਵਧੀਆ ਜਗ੍ਹਾ ਹੈ। ਹਰਿਆਲੀ ਬਹੁਤ ਜ਼ਿਆਦਾ ਹੈ, ਪਾਣੀ, ਹਰਿਆਲੀ। ਇਹ ਸੜਕ ਦੇ ਦੂਸਰੇ ਪਾਸੇ, ਪਾਣੀ ਦੇ ਦੂਸਰੇ ਪਾਸੇ ਮਕਾਨ ਬਣੇ ਹੋਏ ਨੇ, ਜਿਹੜੇ ਲੋਕ ਇੱਥੇ ਪਰਮਾਨੈਂਟ ਰਹਿੰਦੇ ਨੇ। ਇਹ ਰੈਸਟੋਰੈਂਟ ਹੈ ਜਿਹੜਾ ਕਿ ਕੈਫੇ ਹਾਊਸ ਇਹਨੂੰ ਕਿਹਾ ਜਾਂਦਾ ਹੈ। ਇੱਥੇ ਬੈਠ ਕੇ ਲੋਕ ਇੰਜੋਏ ਕਰਦੇ ਨੇ ਆ ਕੇ, ਕਿਉਂਕਿ ਬਾਹਰ ਬਹੁਤ ਠੰਡ ਹੈ ਔਰ ਅੰਦਰ ਹੀਟਰ ਲੱਗੇ ਹੋਏ ਨੇ। ਆਹ ਦੇਖ ਪਾ ਰਹੇ ਹੋ ਤੁਸੀਂ ਕਿ ਕਿੰਨਾ ਵਧੀਆ ਜਿਹੜੀ ਲੋਕੇਸ਼ਨ ਹੈ ਉਹ ਬਣੀ ਹੋਈ ਹੈ। ਪਹਾੜਾਂ ਦੇ ਬਿਲਕੁਲ ਵਿੱਚੋਂ ਵਿੱਚ ਸੜਕ ਜਿਹੜੀ ਹੈ ਉਹ ਨਿਕਲ ਰਹੀ ਹੈ ਔਰ ਇਸ ਜਗ੍ਹਾ ਤੇ ਗੱਡੀਆਂ ਖੜ੍ਹੀਆਂ ਕਰਨ ਦਾ ਪੂਰਾ ਇੰਤਜ਼ਾਮ ਹੈ। ਤੁਸੀਂ ਸਾਈਡ ਦੇ ਉੱਤੇ ਗੱਡੀ ਖੜ੍ਹੀ ਕਰਕੇ ਇਸ ਕੁਦਰਤ ਦੇ ਨਜ਼ਾਰੇ ਨੂੰ ਅੱਖਾਂ ਨਾਲ ਦੇਖ ਸਕਦੇ ਹੋ। ਤੁਸੀਂ ਦੇਖ ਪਾ ਰਹੇ ਹੋ ਕਿ ਚਾਰੋਂ ਪਾਸੇ ਪਹਾੜ ਹੀ ਪਹਾੜ ਹੈ, ਪਹਾੜਾਂ ਦੇ ਵਿੱਚ ਸੜਕਾਂ ਨੇ ਔਰ ਅਸੀਂ ਇਸ ਵੇਲੇ ਖੜ੍ਹੇ ਹਾਂ ਪਹਾੜਾਂ ਦੇ ਵਿੱਚ ਬਿਲਕੁਲ ਵਿੱਚੋਂ ਵਿੱਚ ਔਰ ਇਹ ਗੱਡੀਆਂ ਖੜ੍ਹੀਆਂ ਕਰਨ ਦਾ ਜਿਹੜਾ ਹੈਗਾ ਉਹ ਅਰੇਂਜਮੈਂਟ ਹੈ। ਤੁਸੀਂ ਦੇਖ ਪਾ ਰਹੇ ਹੋ ਕਿ ਇੱਧਰਲੀ ਸਾਈਡ 'ਤੇ ਦੇਖੋ ਕਿ ਪਹਾੜਾਂ ਦੇ ਵਿੱਚ ਕਿਸ ਤਰ੍ਹਾਂ, ਜਿਸ ਤਰ੍ਹਾਂ ਕਿ ਕੁਦਰਤ ਨੇ ਇਸ ਤਰ੍ਹਾਂ ਦੀ ਕਟਿੰਗ ਕੀਤੀ ਹੈ ਕਿ ਜਿਸ ਤਰ੍ਹਾਂ ਸਪੈਸ਼ਲ ਤੌਰ 'ਤੇ ਕਟਿੰਗ ਕਰਵਾਈ ਹੁੰਦੀ ਹੈ, ਪਰ ਦਰਖਤ ਪਹਾੜਾਂ ਦੀ ਬਹੁਤ ਵਧੀਆ ਤਰੀਕੇ ਦੇ ਨਾਲ ਕਟਿੰਗ ਹੋਈ ਆ। ਆਹ ਦੇਖੋ, ਅਸੀਂ ਇੱਥੇ ਦੇਖੀਆਂ ਨੇ ਭੇਡਾਂ ਜਿਹੜੀਆਂ ਕਿ ਪਹਾੜਾਂ ਦੇ ਉੱਤੇ ਘੁੰਮ ਰਹੀਆਂ ਨੇ, ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰ ਰਹੀਆਂ ਨੇ ਭੇਡਾਂ। ਵਾਹ, ਕਿਆ ਵਧੀਆ ਨਜ਼ਾਰਾ ਹੈ ਕੁਦਰਤ ਦਾ। ਇਹ ਕਾਫੀ ਡੂੰਘਾਈ ਦੇ ਉੱਤੇ ਪਹਾੜ ਨੇ। ਪਹਾੜਾਂ ਦੇ ਵਿੱਚ ਵਿੱਚ ਜਾ ਕੇ ਵੀ ਹਰਿਆਲੀ ਹੈ। ਬਹੁਤ ਹੀ ਵਧੀਆ ਨਜ਼ਾਰਾ ਹੈ ਕੁਦਰਤ ਦਾ। AARVEE T V ਦੀ ਸਪੈਸ਼ਲ ਰਿਪੋਰਟ।